ਪਹਿਲਗਾਮ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਲਗਾਤਾਰ ਹੀ ਹੁਣ ਖਤਰੇ ਦਾ ਸੰਕੇਤ ਵਧਦਾ ਜਾ ਰਿਹਾ ਹੈ ਤੇ ਭਾਰਤ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਹਮਲਾ ਕਰ ਸਕਦਾ ਹੈ। ਦਰਅਸਲ ਇਹ ਸੂਤਰਾਂ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਹਮਲਾ ਕਰਨ ਦਾ ਇੱਕ ਖਤਰਾ ਜਿਹੜਾ ਹੈ ਉਹ ਮੰਡਰਾ ਰਿਹਾ। ਅੱਧੀ ਰਾਤ ਨੂੰ ਪਾਕ ਮੰਤਰੀ ਨੇ ਮੀਡੀਆ ਬੁਲਾ ਕੇ ਵੱਡੀ ਗੱਲ ਆਖ ਦਿੱਤੀ ਹੈ। ਤੇ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਭਾਰਤ ਹੁਣ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਹਮਲਾ ਕਰ ਸਕਦਾ ਹੈ, ਇਸ ਦਾ ਡਰ ਪਾਕਿਸਤਾਨ ਨੂੰ ਸਤਾਉਣ ਲੱਗ ਪਿਆ, ਕਿਉਂਕਿ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਜੋ ਵੀ ਅੱਤਵਾਦੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਰੋਸ ਹੈ ਤੇ ਲਗਾਤਾਰ ਹੀ ਹਰ ਇੱਕ ਭਾਰਤੀ ਮੰਗ ਕਰ ਰਿਹਾ ਹੈ ਕਿ ਬਦਲਾ ਲਿਆ ਜਾਣਾ ਚਾਹੀਦਾ ਹੈ। ਤੇ ਉੱਥੇ ਹੁਣ ਪਾਕਿਸਤਾਨ ਨੂੰ ਵੀ ਇਹ ਡਰ ਸਤਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਜਾਂ ਕਿਸੇ ਵੀ ਵੇਲੇ ਭਾਰਤ ਹਮਲਾ ਕਰ ਦੇਵੇ, ਜਿਸ ਨੂੰ ਲੈ ਕੇ ਬਿਆਨ ਵੀ ਹੁਣ ਪਾਕਿਸਤਾਨੀ ਮੰਤਰੀਆਂ ਦੇ ਵੱਲੋਂ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਪਹਿਲਗਾਮ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਲਗਾਤਾਰ ਹੀ ਹੁਣ ਖਤਰੇ ਦਾ ਸੰਕੇਤ ਵਧਦਾ ਜਾ ਰਿਹਾ ਹੈ ਤੇ ਭਾਰਤ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਹਮਲਾ ਕਰ ਸਕਦਾ ਹੈ। ਦਰਅਸਲ ਇਹ ਸੂਤਰਾਂ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਹਮਲਾ ਕਰਨ ਦਾ ਇੱਕ ਖਤਰਾ ਜਿਹੜਾ ਹੈ ਉਹ ਮੰਡਰਾ ਰਿਹਾ। ਅੱਧੀ ਰਾਤ ਨੂੰ ਪਾਕ ਮੰਤਰੀ ਨੇ ਮੀਡੀਆ ਬੁਲਾ ਕੇ ਵੱਡੀ ਗੱਲ ਆਖ ਦਿੱਤੀ ਹੈ। ਤੇ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਭਾਰਤ ਹੁਣ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਹਮਲਾ ਕਰ ਸਕਦਾ ਹੈ, ਇਸ ਦਾ ਡਰ ਪਾਕਿਸਤਾਨ ਨੂੰ ਸਤਾਉਣ ਲੱਗ ਪਿਆ, ਕਿਉਂਕਿ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਜੋ ਵੀ ਅੱਤਵਾਦੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਰੋਸ ਹੈ ਤੇ ਲਗਾਤਾਰ ਹੀ ਹਰ ਇੱਕ ਭਾਰਤੀ ਮੰਗ ਕਰ ਰਿਹਾ ਹੈ ਕਿ ਬਦਲਾ ਲਿਆ ਜਾਣਾ ਚਾਹੀਦਾ ਹੈ। ਤੇ ਉੱਥੇ ਹੁਣ ਪਾਕਿਸਤਾਨ ਨੂੰ ਵੀ ਇਹ ਡਰ ਸਤਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਜਾਂ ਕਿਸੇ ਵੀ ਵੇਲੇ ਭਾਰਤ ਹਮਲਾ ਕਰ ਦੇਵੇ, ਜਿਸ ਨੂੰ ਲੈ ਕੇ ਬਿਆਨ ਵੀ ਹੁਣ ਪਾਕਿਸਤਾਨੀ ਮੰਤਰੀਆਂ ਦੇ ਵੱਲੋਂ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਪਹਿਲਗਾਮ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਲਗਾਤਾਰ ਹੀ ਹੁਣ ਖਤਰੇ ਦਾ ਸੰਕੇਤ ਵਧਦਾ ਜਾ ਰਿਹਾ ਹੈ ਤੇ ਭਾਰਤ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਹਮਲਾ ਕਰ ਸਕਦਾ ਹੈ। ਦਰਅਸਲ ਇਹ ਸੂਤਰਾਂ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਹਮਲਾ ਕਰਨ ਦਾ ਇੱਕ ਖਤਰਾ ਜਿਹੜਾ ਹੈ ਉਹ ਮੰਡਰਾ ਰਿਹਾ। ਅੱਧੀ ਰਾਤ ਨੂੰ ਪਾਕ ਮੰਤਰੀ ਨੇ ਮੀਡੀਆ ਬੁਲਾ ਕੇ ਵੱਡੀ ਗੱਲ ਆਖ ਦਿੱਤੀ ਹੈ। ਤੇ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਭਾਰਤ ਹੁਣ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਹਮਲਾ ਕਰ ਸਕਦਾ ਹੈ, ਇਸ ਦਾ ਡਰ ਪਾਕਿਸਤਾਨ ਨੂੰ ਸਤਾਉਣ ਲੱਗ ਪਿਆ, ਕਿਉਂਕਿ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਜੋ ਵੀ ਅੱਤਵਾਦੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਰੋਸ ਹੈ ਤੇ ਲਗਾਤਾਰ ਹੀ ਹਰ ਇੱਕ ਭਾਰਤੀ ਮੰਗ ਕਰ ਰਿਹਾ ਹੈ ਕਿ ਬਦਲਾ ਲਿਆ ਜਾਣਾ ਚਾਹੀਦਾ ਹੈ। ਤੇ ਉੱਥੇ ਹੁਣ ਪਾਕਿਸਤਾਨ ਨੂੰ ਵੀ ਇਹ ਡਰ ਸਤਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਜਾਂ ਕਿਸੇ ਵੀ ਵੇਲੇ ਭਾਰਤ ਹਮਲਾ ਕਰ ਦੇਵੇ, ਜਿਸ ਨੂੰ ਲੈ ਕੇ ਬਿਆਨ ਵੀ ਹੁਣ ਪਾਕਿਸਤਾਨੀ ਮੰਤਰੀਆਂ ਦੇ ਵੱਲੋਂ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਪਹਿਲਗਾਮ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਲਗਾਤਾਰ ਹੀ ਹੁਣ ਖਤਰੇ ਦਾ ਸੰਕੇਤ ਵਧਦਾ ਜਾ ਰਿਹਾ ਹੈ ਤੇ ਭਾਰਤ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਹਮਲਾ ਕਰ ਸਕਦਾ ਹੈ। ਦਰਅਸਲ ਇਹ ਸੂਤਰਾਂ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਹਮਲਾ ਕਰਨ ਦਾ ਇੱਕ ਖਤਰਾ ਜਿਹੜਾ ਹੈ ਉਹ ਮੰਡਰਾ ਰਿਹਾ। ਅੱਧੀ ਰਾਤ ਨੂੰ ਪਾਕ ਮੰਤਰੀ ਨੇ ਮੀਡੀਆ ਬੁਲਾ ਕੇ ਵੱਡੀ ਗੱਲ ਆਖ ਦਿੱਤੀ ਹੈ। ਤੇ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਭਾਰਤ ਹੁਣ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਹਮਲਾ ਕਰ ਸਕਦਾ ਹੈ, ਇਸ ਦਾ ਡਰ ਪਾਕਿਸਤਾਨ ਨੂੰ ਸਤਾਉਣ ਲੱਗ ਪਿਆ, ਕਿਉਂਕਿ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਜੋ ਵੀ ਅੱਤਵਾਦੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਰੋਸ ਹੈ ਤੇ ਲਗਾਤਾਰ ਹੀ ਹਰ ਇੱਕ ਭਾਰਤੀ ਮੰਗ ਕਰ ਰਿਹਾ ਹੈ ਕਿ ਬਦਲਾ ਲਿਆ ਜਾਣਾ ਚਾਹੀਦਾ ਹੈ। ਤੇ ਉੱਥੇ ਹੁਣ ਪਾਕਿਸਤਾਨ ਨੂੰ ਵੀ ਇਹ ਡਰ ਸਤਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਜਾਂ ਕਿਸੇ ਵੀ ਵੇਲੇ ਭਾਰਤ ਹਮਲਾ ਕਰ ਦੇਵੇ, ਜਿਸ ਨੂੰ ਲੈ ਕੇ ਬਿਆਨ ਵੀ ਹੁਣ ਪਾਕਿਸਤਾਨੀ ਮੰਤਰੀਆਂ ਦੇ ਵੱਲੋਂ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ।